ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਆ patiala shahi pagg, ਜਿਸ ਦੀ ਲੈਂਥ ਹੈਗੀ ਆ 7 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਤੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਇੱਕ ਵਾਰ ਥੱਲਿਓਂ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਜਿੰਨੇ ਤੁਹਾਡੇ ਵਲ ਹੋਣਗੇ ਬੈਕ ਤੱਕ ਚੰਗੀ ਤਰ੍ਹਾਂ ਸਾਰੇ ਵਲ ਕੱਢਣ ਤੋਂ ਬਾਅਦ ਉਸ ਲੜ ਦੇ ਉੱਤੇ ਇੱਕ ਵਾਰ ਹੱਥ ਫੇਰ ਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਸਾਫ਼ ਕਰਕੇ ਬੈਕ ਤੱਕ ਜਿਹੜਾ ਇਸ ਲੜ ਨੂੰ ਲਗਾਉਣਾ। ਤੇ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਵਾਰ ਜਿਹੜਾ ਇਸ ਲੜ ਨੂੰ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਇਸ ਲੜ ਨੂੰ ਫੋਲਡ ਕਰਕੇ ਇਸ ਨੂੰ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਇੱਕ ਵਾਰ ਉੱਤੋਂ ਜਿਹੜਾ ਇਸ ਲੜ ਨੂੰ ਫੋਲਡ ਕਰਕੇ ਥੱਲਿਓਂ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜੀ ਤੁਸੀਂ ਸਫਾਈ ਆ ਉਹ ਚੰਗੀ ਤਰ੍ਹਾਂ ਕਰ ਲੈਣੀ। ਬੈਕ ਤੱਕ ਤੁਸੀਂ ਨੇ ਇਸ ਲੜ ਦੇ ਵਿੱਚ ਜਿਹੜੀ ਸਫਾਈ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਬਾਜ ਤੁਸੀਂ ਨੇ ਫੇਰ ਲੈਣਾ। ਬਾਜ ਫੇਰਨ ਤੋਂ ਬਾਅਦ ਇਸ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਨੇ ਸੈੱਟ ਕਰਕੇ ਇਸ ਲੜ ਨੂੰ ਹਲਕਾ ਜਿਹੜਾ ਚੱਕ ਕੇ ਤੁਸੀਂ ਨੇ ਲਗਾ ਦੇਣਾ। ਚੰਗੀ ਤਰ੍ਹਾਂ। ਹੁਣ ਜਿਹੜਾ ਤੁਹਾਡਾ ਪਹਿਲਾ ਲੜ ਸੀ ਉਹਦੇ ਵਿੱਚ ਵੀ ਜਿਹੜਾ ਤੁਸੀਂ ਨੇ ਹਲਕਾ ਜਿਹੜਾ ਬਾਜ ਆ ਉਹ ਤੁਸੀਂ ਨੇ ਫੇਰ ਦੇਣਾ। ਤੇ ਜਿਹੜਾ ਤੁਹਾਡਾ ਦੂਜਾ ਲੜ ਆ ਉਸਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਉੱਤੇ ਜਿਹੜਾ ਉਹ ਵੀ ਫੇਰ ਲੈਣਾ। ਉੱਤੇ ਬਾਜ ਫੇਰਨ ਤੋਂ ਬਾਅਦ ਤੁਸੀਂ ਨੇ ਹਲਕਾ ਜਿਹੜਾ ਥੱਲੇ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਉਹਦੀ ਜਿਹੜੀ ਸਫਾਈ ਉਹ ਕਰ ਲੈਣੀ। ਤੇ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਆ ਉਹ ਲਗਾਉਣਾ। ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਤੇ ਅੱਗੇ ਉਸ ਲੜ ਨੂੰ ਜਿਹੜਾ ਅੱਗੇ ਉੱਤੋਂ ਜਿਹੜਾ ਫੋਲਡ ਕਰਕੇ, ਉੱਤੋਂ ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਇਸ ਲੜ ਨੂੰ ਅੰਗੂਠੇ ਦੀ ਮਦਦ ਨਾਲ ਜਿਹੜਾ ਅੱਗੇ ਡਬਲ ਇੱਕ ਵਾਰ ਸਿੰਗਲ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਬੈਕ ਤੱਕ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਇਸ ਲੜ ਨੂੰ ਡਬਲ ਜਿਹੜਾ ਫੋਲਡ ਕਰ ਦੇਣਾ। ਹੁਣ ਇਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਤੁਸੀਂ ਨੇ ਇਸ ਲੜ ਨੂੰ ਜਿਹੜਾ ਤੁਸੀਂ ਨੇ ਲਗਾ ਦੇਣਾ। ਹੁਣ ਤੇ ਬਾਜ ਦੀ ਮਦਦ ਨਾਲ ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਤੁਸੀਂ ਇਸ ਲੜ ਦੀ ਜਿਹੜੀ ਸਫਾਈ ਉਹ ਕਰ ਲੈਣੀ। ਤੇ ਜਿਹੜੇ ਤਿੰਨ ਲੜ ਲਗਾਏ ਇਹਨਾਂ ਤਿੰਨਾਂ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਸੇਮ ਰੱਖਣਾ, ਕਿਸੇ ਲੜ ਦਾ ਵੀ ਤੁਹਾਡਾ ਜਿਹੜਾ ਫਾਸਲਾ ਵੱਧ ਘੱਟ ਨਹੀਂ ਕਰਨਾ। ਹੁਣ ਤੁਸੀਂ ਚੰਗੀ ਤਰ੍ਹਾਂ ਲੜਾਂ ਦੀ ਸਾਰਿਆਂ ਦੀ ਜਿਹੜੀ ਸਫਾਈ ਉਹ ਕਰ ਲੈਣੀ।
ਜਿਹੜਾ ਹੁਣ ਤੁਸੀਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਹਲਕਾ ਇਸ ਲੜ ਨੂੰ ਜਿਹੜਾ ਥੱਲੇ ਖਿੱਚ ਕੇ ਉੱਤੋਂ ਜਿਹੜਾ ਚੰਗੀ ਤਰ੍ਹਾਂ ਇਸ ਲੜ ਨੂੰ ਫੋਲਡ ਕਰਕੇ, ਉੱਤੋਂ ਫੋਲਡ ਕਰਨ ਤੋਂ ਬਾਅਦ ਤੁਸੀਂ ਅੰਗੂਠੇ ਦੀ ਮਦਦ ਨਾਲ ਇਸ ਲੜ ਨੂੰ ਜਿੱਥੋਂ ਤੁਸੀਂ ਨੇ ਪਹਿਲਾਂ ਲੜ ਜਿਹੜਾ ਫੋਲਡ ਕੀਤੇ ਹਨ, ਉੱਥੋਂ ਹੀ ਇਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਇੱਕ ਵਾਰ ਤੋਂ ਜਿਹੜਾ ਤੁਸੀਂ ਇਸ ਲੜ ਨੂੰ ਫਿਰ ਤੋਂ ਜਿਹੜਾ ਫੋਲਡ ਆ ਜਿਹੜਾ ਕਰ ਲੈਣਾ। ਹੁਣ ਇਸ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਹੈ ਇਸ ਲੜ ਨੂੰ ਜਿਹੜਾ ਕਰ ਲੈਣਾ। ਬੈਕ ਤੱਕ ਤੁਸੀਂ ਨੇ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਤੁਸੀਂ ਨੇ ਸਾਫ਼ ਕਰਕੇ ਜਿਹੜਾ ਤੁਸੀਂ ਨੇ ਲਗਾ ਦੇਣਾ। ਹੁਣ ਤੁਸੀਂ ਉਤਲੇ ਪੇਚਾਂ ਦਾ ਵੀ ਜਿਹੜਾ ਹਲਕਾ ਜਿਹੜਾ ਸੈੱਟ ਕਰ ਲੈਣਾ। ਉਤਲੇ ਪੇਚਾਂ ਦਾ ਵੀ ਜਿਹੜਾ ਤੁਹਾਡਾ ਫਾਸਲਾ ਉਹ ਤੁਸੀਂ ਨੇ ਜਿਹੜਾ ਸੇਮ ਰੱਖਣਾ। ਤੁਸੀਂ ਜਿਹੜਾ ਚੌਥਾ ਲੜ ਲਗਾਇਆ ਸੀ ਉਹਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਬੈਕ ਤੱਕ ਜਿਹੜੀ ਸਫਾਈ ਉਹ ਕਰ ਲੈਣੀ। ਨੋਕ ਦੇ ਕੋਲੋਂ ਵੀ ਜਿਹੜਾ ਤੁਸੀਂ ਲੜ ਨੇ ਚੰਗੀ ਤਰ੍ਹਾਂ ਜਿਹੜਾ ਸੈੱਟ ਕਰ ਲੈਣੇ ਹਨ। ਹੁਣ ਤੁਸੀਂ ਸਾਰੀ ਜਿਹੜੀ ਪੱਗ ਦੀ ਸੈਟਿੰਗ ਆ ਜਿਹੜੀ ਤਾਂ ਤੋਂ ਉੱਤੇ ਸੈੱਟ ਕਰ ਲੈਣੀ ਹੈ। ਜਿਹੜੀ ਤੁਹਾਡੀ ਸ਼ੇਪ ਹੈ ਜਿਹੜੀ ਤੁਸੀਂ ਉਹ ਵੀ ਜਿਹੜੀ ਤੁਸੀਂ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ। ਅਗਲਾ ਲੜ ਲਗਾਉਣਾ ਤੁਸੀਂ ਨੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਲੜ ਜਿਹੜਾ ਪੂਣੀ ਦਾ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਇੱਕ ਗੈਰ ਤੁਸੀਂ ਨੇ ਅੰਗੂਠੇ ਦੀ ਮਦਦ ਨਾਲ ਇਸ ਲੜ ਨੂੰ ਜਿਹੜਾ ਫੋਲਡ ਕਰਕੇ, ਅੰਗੂਠੇ ਦੀ ਮਦਦ ਨਾਲ ਫੋਲਡ ਕਰਨ ਤੋਂ ਬਾਅਦ ਜਿਹੜਾ ਤੁਸੀਂ ਨੇ ਗਰ ਤੋਂ ਜਿਹੜਾ ਤੁਸੀਂ ਨੇ ਜਿਹੜਾ ਫੋਲਡ ਆ ਕਰ ਦੇਣਾ। ਉੱਤੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਗਰ ਡਬਲ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਸਾਫ਼ ਕਰ ਲੈਣਾ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਤੁਸੀਂ ਨੇ ਲਗਾ ਦੇਣਾ। ਇਸ ਲੜ ਨੂੰ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਜਿਹੜਾ ਸੈੱਟ ਕਰ ਲੈਣਾ। ਉਤਲੇ ਪੇਚ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਉਤਲੇ ਪੇਚ ਦੀ ਵੀ ਜਿਹੜੀ ਸਫਾਈ ਉਹ ਕਰ ਲੈਣੀ। ਹੁਣ ਤੁਸੀਂ ਨੇ ਜਿਹੜਾ ਪੰਜਵਾਂ ਲੜ ਲਗਾਇਆ ਸੀ ਉਸਦੇ ਵਿੱਚ ਵੀ ਬਾਜ ਫੇਰ ਕੇ ਉਸ ਲੜ ਦੀ ਚੰਗੀ ਤਰ੍ਹਾਂ ਜਿਹੜੀ ਸਫਾਈ ਆ ਬੈਕ ਤੱਕ ਜਿਹੜੀ ਕਰ ਦੇਣੀ। ਹੁਣ ਤੁਸੀਂ ਨੇ ਸਾਰੇ ਲੜਾਂ ਦੇ ਵਿੱਚ ਉੱਤੇ ਜਿਹੜਾ ਬਾਜ ਆ ਤੁਸੀਂ ਨੇ ਜਿਹੜਾ ਫੇਰ ਲੈਣਾ। ਹਲਕੀ ਜਿਹੜੀ ਤੁਹਾਡੀ ਨੋਕ ਹੋ ਗਈ ਉਸ ਨੂੰ ਜਿਹੜਾ ਤੁਸੀਂ ਨੇ ਦੱਬ ਲੈਣਾ। ਜੇਕਰ ਤੁਹਾਡੀ ਨੋਕ ਤਿੱਖੀ ਹੁੰਦੀ ਹੈ ਤੁਸੀਂ ਉਹਨੂੰ ਹੱਥ ਮਾਰ ਕੇ ਜਿਹੜਾ ਹਲਕਾ ਤੁਸੀਂ ਦੱਬ ਸਕਦੇ ਹੋ। ਜਿਹੜਾ ਹੁਣ ਤੁਸੀਂ ਨੇ ਛੇਵਾਂ ਲੜ ਲਗਾਉਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਇੱਕ ਵਾਰ ਉੱਤੋਂ ਇਸ ਲੜ ਨੂੰ ਫੋਲਡ ਕਰਕੇ, ਉੱਤੋਂ ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਅੰਗੂਠੇ ਦੀ ਮਦਦ ਨਾਲ ਨੱਕ ਦੀ ਸੇਧ ਦੇ ਵਿੱਚ ਇਸ ਲੜ ਨੂੰ ਜਿਹੜਾ ਫੋਲਡ ਕਰਕੇ, ਨੱਕ ਦੀ ਸੇਧ ਵਿੱਚ ਇਸ ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਹਲਕਾ ਜਿਹਾ ਖਿੱਚ ਕੇ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਇੱਕ ਵਾਰ ਉੱਤੋਂ ਜਿਹੜਾ ਤੁਸੀਂ ਨੇ ਜਿਹੜਾ ਲੜ ਨੂੰ ਜਿਹੜਾ ਸਾਫ਼ ਆ ਉੱਤੋਂ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਚੰਗੀ ਤਰ੍ਹਾਂ ਹੁਣ ਜਿਹੜਾ ਤੁਸੀਂ ਨੇ ਸਾਫ਼ ਕਰ ਲੈਣਾ।
ਬੈਕ ਤੱਕ ਤੁਸੀਂ ਨੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਸਾਫ਼ ਕਰਕੇ ਜਿਹੜਾ ਤੁਸੀਂ ਨੇ ਲਗਾ ਦੇਣਾ। ਹੁਣ ਤੁਸੀਂ ਨੇ ਛੇਵੇਂ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਤੁਸੀਂ ਨੇ ਚੰਗੀ ਤਰ੍ਹਾਂ ਥੱਲੇ ਲੜ ਦੀ ਜਿਹੜੀ ਸਫਾਈ ਉਹ ਕਰ ਦੇਣੀ। ਹੁਣ ਛੇਵੇਂ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਜਿਹੜਾ ਸੈੱਟ ਕਰ ਲੈਣਾ। ਹਲਕਾ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰਨ ਤੋਂ ਬਾਅਦ ਤੁਸੀਂ ਨੇ ਇਸ ਲੜ ਨੂੰ ਹਲਕਾ ਫਿਰ ਤੋਂ ਜਿਹੜਾ ਥੱਲੇ ਖਿੱਚ ਕੇ ਲੜ ਨੂੰ ਜਿਹੜਾ ਤੁਸੀਂ ਨੇ ਸੈੱਟ ਕਰ ਲੈਣਾ। ਹੁਣ ਤੁਸੀਂ ਨੇ ਉਤਲੇ ਪੇਜ ਦੇ ਵਿੱਚ ਜਿਹੜਾ ਤੁਹਾਡੀ ਨੋਕ ਹੋਊਗੀ, ਤੁਸੀਂ ਉੱਥੇ ਜਿਹੜਾ ਬਾਜ ਫੇਰ ਕੇ ਤੁਸੀਂ ਨੇ ਉੱਥੋਂ ਵੀ ਜਿਹੜੇ ਵਲ ਹੋਣਗੇ ਤੁਹਾਡੇ ਜਿਹੜੇ ਚੰਗੀ ਤਰ੍ਹਾਂ ਜਿਹੜੇ ਕੱਢ ਦੇਣੇ ਹਨ। ਹੁਣ ਤੁਸੀਂ ਜਿਹੜੀ ਸ਼ੇਪ ਆ, ਤੁਸੀਂ ਜਿਹੜੀ ਚੰਗੀ ਤਰ੍ਹਾਂ ਜਿਹੜੀ ਤੁਹਾਡੀ ਜਿਹੜੀ ਸ਼ੇਪ ਹੋਊਗੀ, ਤੁਸੀਂ ਜਿਹੜੀ ਸੈੱਟ ਕਰ ਲੈਣੀ। ਜਿਹੜੇ ਤੁਹਾਡੇ ਛੇਵੇਂ ਲੜ ਦੇ ਵਿੱਚ ਵਲ ਹੋਣਗੇ, ਉਹ ਤੁਸੀਂ ਉਂਗਲਾਂ ਦੇ ਉਂਗਲ ਅੰਗੂਠੇ ਦੀ ਮਦਦ ਨਾਲ ਤੁਸੀਂ ਨੇ ਸਾਰੇ ਵਲ ਨੇ ਜਿਹੜੇ ਉਹ ਤੁਸੀਂ ਨੇ ਥੱਲੇ ਖਿੱਚ ਕੇ ਪੱਗ ਪੈਨ ਨੂੰ ਜਿਹੜਾ ਨੱਕ ਦੀ ਸੇਧ ਦੇ ਵਿੱਚ ਲਗਾ ਕੇ ਉਸ ਪੱਗ ਪੈਨ ਨੂੰ ਅੱਧਾ ਅੰਦਰ ਤੇ ਅੱਧਾ ਬਾਹਰ ਰੱਖ ਕੇ ਇਸ ਲੜ ਨੂੰ ਜਿਹੜਾ ਤੁਸੀਂ ਨੇ ਕਲਗੀ ਲੜਾ ਜਿਹੜਾ ਲਗਾਉਣਾ। ਕਲਗੀ ਲੜ ਲਗਾਉਣਾ ਹੈ ਤੁਸੀਂ ਨੇ ਕਲਗੀ ਲੜ ਦੀ ਪੂਣੀ ਖੋਲ੍ਹ ਕੇ ਉਤਲੇ ਪੱਲੇ ਨੂੰ ਜਿਹੜਾ ਥੱਲੇ ਨੂੰ ਫੋਲਡ ਕਰਕੇ ਤੇ ਥੱਲੜੇ ਪੱਲੇ ਨੂੰ ਉੱਤੇ ਨੂੰ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਇੱਕ ਵਾਰ ਖਿੱਚ ਕੇ, ਇੱਕ ਵਾਰ ਉੱਤੋਂ ਜਿਹੜਾ ਖਿੱਚ ਕੇ ਇਸ ਲੜ ਨੂੰ ਜਿਹੜਾ ਉਸੇ ਵਲ ਨੇ ਜਿਹੜੇ ਤੁਸੀਂ ਨੇ ਅੰਦਰ ਜਿਹੜੇ ਫੋਲਡ ਕਰ ਦੇਣੇ ਹਨ। ਚੰਗੀ ਤਰ੍ਹਾਂ ਤੁਸੀਂ ਨੇ ਬੈਕ ਤੱਕ ਜਿਹੜੇ ਲੜਾਂ ਦੇ ਜਿਹੜੇ ਲੜ ਦੇ ਜਿਹੜੇ ਵਲ ਹੋਣਗੇ, ਤੁਸੀਂ ਨੇ ਚੰਗੀ ਤਰ੍ਹਾਂ ਉਹ ਤੁਸੀਂ ਜਿਹੜੇ ਕੱਢ ਦੇਣੇ ਹਨ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਤੁਸੀਂ ਨੇ ਜਿਹੜਾ ਪੱਗ ਪੈਂਦੇ ਤੁਸੀਂ ਨੇ ਲੜ ਨੂੰ ਥੱਲੇ ਜਿਹੀ ਲਿਆ ਕੇ ਉਸਨੂੰ ਸੱਜੇ ਪਾਸੇ ਵੱਲ ਨੂੰ ਜਿਹੜਾ ਘੁਮਾ ਦੇਣਾ। ਸੱਜੇ ਪਾਸੇ ਵੱਲ ਨੂੰ ਘੁਮਾਉਣ ਤੋਂ ਬਾਅਦ ਉਸ ਲੜ ਨੂੰ ਤੁਸੀਂ ਨੇ ਜਿਹੜਾ ਸ਼ੇਪ ਦੇ ਕੋਲੋਂ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਦੱਬਣਾ। ਹਲਕਾ ਇਸ ਲੜ ਨੂੰ ਜਿਹੜਾ ਖੋਲ੍ਹ ਕੇ ਤੁਸੀਂ ਨੇ ਸ਼ੇਪ ਦੇ ਕੋਲੋਂ ਜਿਹੜਾ ਚੰਗੀ ਤਰ੍ਹਾਂ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਤੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਜਿਹੜੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਹੋਵੇਗਾ। ਹੁਣ ਤੁਸੀਂ ਨੇ ਚੰਗੀ ਤਰ੍ਹਾਂ ਜਿਹੜੀ ਪੱਗ ਆ ਜਿਹੜੀ ਤੁਸੀਂ ਚੰਗੀ ਤਰ੍ਹਾਂ ਜਿਹੜੀ ਸੈੱਟ ਕਰ ਲੈਣੀ ਤੇ ਜਿਹੜਾ ਪਹਿਲਾ ਲੜ ਉਸ ਦੇ ਵਿੱਚ ਵੀ ਬਾਜ ਫੇਰ ਕੇ ਹੁਣ ਸਾਰੇ ਲੜਾਂ ਦੇ ਵਿੱਚ ਬੈਕ ਤੱਕ ਚੰਗੀ ਤਰ੍ਹਾਂ ਬਾਜ ਫੇਰ ਕੇ ਤੁਸੀਂ ਨੇ ਲੜਾਂ ਦੀ ਜਿਹੜੀ ਸਫਾਈ ਆ ਉਹ ਕਰ ਦੇਣੀ। ਹੁਣ ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਉਸਨੂੰ ਪੂਰੇ ਸਿਰ ਦੇ ਉੱਤੇ ਜਿਹੜਾ ਫੈਲਾ ਕੇ ਤੇ ਜਿਹੜਾ ਤੁਹਾਡਾ ਉਸਨੂੰ ਪੂਰੇ ਸਿਰ ਦੇ ਉੱਤੇ ਜਿਹੜਾ ਕਵਰ ਕਰਕੇ ਤੁਸੀਂ ਲੜਾਂ ਦੇ ਜਿਹੜਾ ਅੰਦਰ ਤੁਸੀਂ ਨੇ ਜਿਹੜਾ ਉਹਨੂੰ ਕੱਪੜੇ ਨੂੰ ਜਿਹੜਾ ਦੇ ਦੇਣਾ ਤੇ ਜਿਹੜਾ ਤੁਹਾਡਾ ਪਿਛਲਾ ਲੜ ਆ ਉਸਨੂੰ ਤੁਸੀਂ ਨੇ ਖਿੱਚ ਦੇਣਾ। ਪਿਛਲੇ ਲੜ ਖਿੱਚਣ ਤੋਂ ਬਾਅਦ ਤੁਸੀਂ ਨੇ ਉਸਨੂੰ ਜਿਹੜਾ ਫਿਰ ਤੋਂ ਜਿਹੜਾ ਸਿਰ ਜਿਹੜਾ ਤੁਸੀਂ ਜਿੱਥੋਂ ਨੰਗਾ ਰਹਿ ਜਾਂਦਾ, ਤੁਸੀਂ ਉੱਥੋਂ ਢੱਕ ਲੈਣਾ। ਬਾਅਦ ਦੀ ਮਦਦ ਨਾਲ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਕੱਪੜੇ ਨੂੰ ਲੜਾਂ ਦੇ ਅੰਦਰ ਦੇ ਦੇਣਾ। ਸਾਲ ਫਿਰ ਤੋਂ ਜਿਹੜਾ ਪਿਛਲੇ ਲੜ ਨੂੰ ਖਿੱਚ ਕੇ ਲੜ ਨੂੰ ਦੂਸਰੇ ਸਾਈਡਾਂ ਤੋਂ ਫੋਲਡ ਕਰਕੇ ਲੜ ਨੂੰ ਜਿਹੜਾ ਬੈਕ 'ਤੇ ਚੰਗੀ ਤਰ੍ਹਾਂ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।